ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਲੋਕ ਕੀ ਕੁਝ ਨਹੀਂ ਕਰਦੇ। ਅਸੀਂ ਸਭ ਦੇਖਦੇ ਹਾਂ, ਕਿਤੇ ਮੁੰਡੇ ਕੁੜੀਆਂ ਬਣਦੇ ਜਾ ਰਹੇ ਹਨ ਤੇ ਕਿਤੇ ਕੋਈ ਬਾਜ਼ਾਰ, ਮੈਟਰੋ, ਬੱਸ ਅੱਡੇ ਆਦਿ ਜਨਤਕ ਥਾਵਾਂ ਤੇ ਨੱਚ ਰਿਹਾ ਹੈ, ਕੋਈ ਚਿੱਕੜ ਵਿੱਚ ਲਿਟ ਰਿਹਾ ਹੈ ਤੇ ਕੁੜੀਆਂ ਕੱਪੜਿਆਂ ਤੋਂ ਬਾਹਰ ਹੋ ਰਹੀਆਂ ਹਨ। ਇੱਥੇ ਹੀ ਨਹੀਂ, ਬਜ਼ੁਰਗ ਵੀ ਚੱਕਵੇਂ ਗਾਣਿਆਂ ਤੇ ਰੀਲਾਂ ਬਣਾ ਕੇ ਸਟਾਰ ਬਣ ਰਹੇ ਹਨ। ਪਰ ਆਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਸਭ ਦਾ ਸਿਰਾ ਵੀਡੀਓ ਹੈ ਤੇ ਵੱਡਾ ਅਪਰਾਧ ਵੀ ਮੰਨਿਆ ਜਾ ਰਿਹਾ ਹੈ, ਜਿਸ 'ਚ ਔਰਤ ਕੁਝ ਵਿਊ ਲੈਣ ਦੇ ਚੱਕਰ 'ਚ ਆਪਣੇ ਜਵਾਕ ਦੀ ਜਾਨ ਜੋਖਮ ਦੇ ਵਿੱਚ ਪਾ ਰਹੀ ਹੈ। ਤੁਸੀਂ ਦੇਖ ਰਹੇ ਹੋ ਔਰਤ ਕਿਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਆਪਣੇ ਬੱਚੇ ਨੂੰ ਖੂਹ ਦੇ ਵਿੱਚ ਲਮਕਾ ਕੇ ਇੱਕ ਗਾਣੇ ਉੱਤੇ ਰੀਲ ਬਣਾ ਰਹੀ ਹੈ। ਭਾਵਾਂ ਕਿ ਇਸ ਰੀਲ ਉੱਤੇ ਵੱਡੇ ਵਿਊ ਆਏ ਹਨ ਤੇ ਨਾਲ ਹੀ ਕਮੈਂਟਾਂ ਦੀ ਭਰਮਾਰ ਵੀ ਆਈ ਹੈ। ਇਸ ਥੱਲੇ ਆਏ ਕਮੈਂਟਾਂ ਦੇ ਵਿੱਚ ਲੋਕਾਂ ਨੇ ਉਕਤ ਔਰਤ ਉੱਤੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਲੋਕ ਕਹਿੰਦੇ ਹਨ ਕਿਉਂ ਨਾ ਇਸ ਉੱਤੇ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਤੁਸੀਂ ਇਸ ਬਾਰੇ ਕੀ ਕਹੋਗੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।